ਲੋ ਵੀ, ਸਾਰੇ ਪਾਸੇ ਹੋ ਗਿਆ ਕੰਮ ਖਰਾਬ। ਪੈਟਰੋਲ ਡੀਜ਼ਲ ਦੀ ਆ ਰਹੀ ਹੈ ਪ੍ਰੋਬਲਮ। ਅਸੀਂ ਆਏ ਸੀ ਇੱਥੇ ਤੇਲ ਪਵਾਉਣ, ਕੈਨੀ ਸਾਡੇ ਹੱਥ 'ਚ ਆ ਤੇ ਟੈਂਕਰ ਵੀ ਆ ਦੇਖੋ ਖੜਾ ਆ। ਇਹ ਕਹਿ ਰਿਹਾ ਕਿ ਹਜੇ ਤੱਕ ਹੜਤਾਲ ਹੀ ਚੱਲ ਰਹੀ ਆ ਤੇ ਸਵੇਰੇ ਕਹਿ ਸਕਦੇ ਆ ਕਿ ਖੁੱਲੂਗਾ, ਸਵੇਰੇ ਪੈਟਰੋਲ ਡੀਜ਼ਲ ਪਊਗਾ। ਲੋਕੀ ਹੋ ਰਹੇ ਬਹੁਤ ਜ਼ਿਆਦਾ ਪਰੇਸ਼ਾਨ। ਦੇਖੋ ਸਾਰੇ ਲਾਈਨਾਂ 'ਚ ਕਿੱਦਾਂ ਖੜੇ ਆ, ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਦੇਖੋ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਅਸੀਂ ਹੁਣ ਗੱਲ ਕਰਕੇ ਹਟੇ ਆ ਨਾ, ਕਹਿੰਦੇ ਜੀ ਪੈ ਤਾਂ ਜਾਊਗਾ, ਪਤਾ ਨਹੀਂ 2 ਨੰਬਰ 'ਚ ਪਾਉਂਦੇ ਕਿ 1 ਨੰਬਰ 'ਚ ਪਾਉਂਦੇ, ਹੁਣ ਸਾਨੂੰ ਪਤਾ ਨਹੀਂ ਹੈਗਾ। ਆ ਦੇਖੋ ਗੱਡੀ ਵੀ ਪੰਪ ਵਾਲਿਆਂ ਦੀ ਇੱਥੇ ਹੀ ਖੜੀ ਆ, ਇਹ ਹੁਣ ਸਵੇਰੇ ਪਤਾ ਲੱਗੂਗਾ ਬਾਕੀ ਤਾਂ।
ਗੱਡੀ 'ਚ ਤੇਲ ਹੈਗਾ, ਕੱਲ੍ਹ ਦੁਪਹਿਰ ਤੱਕ 3 ਵਜੇ ਤੱਕ।
ਆਮ ਬੰਦੇ ਹੋਏ ਆ ਪਰੇਸ਼ਾਨ। ਦੇਖੋ ਅਸੀਂ ਤਾਂ ਘਰੋਂ ਕੈਨੀਆਂ ਲੈ ਕੇ ਆਏ ਹੋਏ ਆ, ਪਰ ਇੱਥੇ ਚੱਲਦਾ 2 ਨੰਬਰ 'ਚ ਪੈਟਰੋਲ ਦਾ ਕੰਮ। ਪੈਟਰੋਲ ਵਿਕਦਾ ਇੱਥੇ। 2 ਨੰਬਰ ਦਾ ਪੈਟਰੋਲ ਆ ਪੰਪ ਤੇ ਵਿਕ ਰਿਹਾ ਆ।